ਕੀ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਮਰਜੀਤ ਸਿੰਘ ਹੈ, ਮੈਂ ਪਿੰਡ ਮਠੌਲ ਦਾ ਰਹਿਣ ਵਾਲਾ, ਕਮਾਲਪੁਰ।
ਕੀ ਘਟਨਾ ਕੀ ਹੋਈ ਜੀ?
ਘਟਨਾ ਇੱਦਾਂ ਹੀ, ਇੱਥੋਂ ਜਾ ਰਹੇ ਹਾਂ, ਪਿੰਡ ਤੋਂ ਜਾ ਰਹੇ ਸੀ ਸੇਚਨ ਜਾ ਰਹੇ ਤੇ ਅੱਗੇ ਰਸਤੇ 'ਚ ਟਿੱਪਰ ਖੜਾ ਸੀਗਾ। ਟਿੱਪਰ ਦੇ ਅੱਗੇ ਮੋਟਰਸਾਈਕਲ ਨੇ ਕੱਟ ਮਾਰਿਆ ਤੇ ਉਹ ਮੋਟਰਸਾਈਕਲ ਨਿਕਲ ਗਿਆ। ਮੈਂ ਬਚਾਉਣ ਲੱਗਿਆ, ਬ੍ਰੇਕ ਮਾਰੀ ਤੇ ਲਾਗੇ ਖੱਡਾ ਸੀ ਤੇ ਰੋਡ ਟੁੱਟਿਆ ਹੋਇਆ ਸੀ, ਨਾਲ ਹੀ ਉਹ ਫਿਰ ਬ੍ਰੇਕ ਮਾਰਨਾ ਗੱਡੀ ਪਲਟ ਗਈ। ਸਵਾਰੀਆਂ ਘਬਰਾ ਗਈਆਂ, ਘਬਰਾਉਣ ਨਾਲ ਫਿਰ
ਕਿੰਨੀਆਂ ਸਵਾਰੀਆਂ ਸੀ?
10-12 ਸੀ, 12।
ਇੱਥੇ ਕਿੱਥੋਂ ਆਏ ਸੀ ਤੇ ਕਿੱਧਰ ਨੂੰ ਜਾ ਰਹੇ ਸੀ?
ਅਸੀਂ ਇੱਥੇ ਰੈਲੀ 'ਚ ਆਏ ਸੀਗੇ, ਰੈਲੀ 'ਚ ਆਏ ਸੀ, ਰੈਲੀ ਤੋਂ ਵਾਪਸ ਜਾ ਰਹੇ ਸੀ।
ਹਾਲਤ ਕਿੱਦਾਂ ਦੀ ਹੈ ਸਵਾਰੀ?
ਹਾਂ, ਠੀਕ ਹੈ ਸਾਰੇ।
ਕੋਈ ਜ਼ਿਆਦਾ ਸੱਟ ਵੀ?
ਸੱਟ ਇੱਕ ਅੱਧੇ ਤੇ ਲੱਗੀ, ਥੋੜੀ ਬਾਂਹ ਤੇ ਲੱਗੀ ਹੈ।
ਕਿੰਨੇ ਕਿੰਨੇ ਜਣੇ ਸਵਾਰ ਸੀ?
15 ਕੁ ਜਣੇ, 15 ਕੁ ਜਣੇ।
ਭਾਜੀ, ਕੀ ਤੁਹਾਡਾ ਨਾਮ, ਕਿੱਥੇ ਰਹਿਣ ਵਾਲੇ ਹੋ?
ਮੇਰਾ ਪਿੰਡ ਤਲਵੰਡੀ ਪਾਈ ਆ।
ਨਾਮ ਕੀ ਹੈ?
ਜੋਗਿੰਦਰ ਸਿੰਘ ਆ।
ਇਹ ਜਦੋਂ ਘਟਨਾ ਹੋਈ, ਤੁਸੀਂ ਜਾਂਦੇ ਪਏ ਰੋਡ ਤੇ?
ਨਹੀਂ, ਇਹ ਪਲਟੀ ਹੋਇਆ ਹੋਈ ਸੀ ਜਦੋਂ ਅਸੀਂ ਆਉਂਦੇ ਸੀਗੇ, ਇਹ ਪਲਟੀ ਹੋਈ ਸੀ ਉਸ ਟਾਈਮ ਗੱਡੀ।
ਕਿੰਨੇ ਕੁ ਜਣੇ ਸੀਗੇ
ਇਹ ਹੈਗੇ ਸੀਗੇ 10-15 ਬੰਦੇ।
ਸਾਰੇ ਸੱਟਾਂ ਲੱਗੀਆਂ ਹੋਈਆਂ?
ਸੱਟਾਂ ਵਾਹਵਾ ਲੱਗੀਆਂ ਹੋਈਆਂ, ਉਹਦਾ ਜਾਨ ਜਾਨ ਹੈ ਨਹੀਂ ਕੋਈ ਕਿਸੇ ਦਾ ਵੀ, ਠੀਕ ਠਾਕ ਆ। ਹਾਂ ਯਾਰ, ਰਗੜਾ ਰੁਗੜਾਈਆਂ।
ਜਾਨੀ ਨੁਕਸਾਨ ਤੋਂ ਬਚਾ?
ਜਾਨੀ ਤੋਂ ਨਹੀਂ ਹੈ, ਨਹੀਂ।
ਪਤਾ ਲੱਗਾ ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਇਧਰੋਂ ਜਾਂਦੇ ਸੀ ਸੁਲਤਾਨਪੁਰੋਂ, ਕਿਉਂ ਮੂੰਹ ਇੱਧਰ ਸੀ ਨਾ ਗੱਡੀ ਦਾ, ਅਸੀਂ ਉਧਰੋਂ ਆਉਂਦੇ ਸੀਗੇ।
ਤੇ ਤੁਸੀਂ ਕਪੂਰਥਲੇ ਵੱਲੋਂ ਆਉਂਦੇ?
ਅਸੀਂ ਕਪੂਰਥਲੇ ਵੱਲੋਂ ਆਉਂਦੇ ਸੀ।
ਤੇ ਹੁਣ ਮੌਕੇ ਤੇ ਤੁਸੀਂ ਹਸਪੀਟਲ ਤੁਸੀਂ ਲੈ ਕੇ ਪਹੁੰਚੇ ਹੋ?
ਆ ਵੀ ਨਾਲ ਇਹਨੂੰ ਕਿਹਾ, ਡਰਾਈਵਰ ਨੂੰ ਕਿਹਾ ਵੀ ਚੱਲ ਲੈ ਕੇ ਜਾ ਉਹਨਾਂ ਨੂੰ। ਮੈਂ ਵੀ ਇਹ ਤਾਂ ਇੱਥੇ ਪਏ ਆ ਵਿਚਾਰੇ, ਗਰਮੀ ਹੈਗੀ ਆ।
ਹੁਣ ਪਿੱਛੇ
ਕਾਰਨ ਕੀ ਲੱਗਦਾ ਘਟਨਾ?
ਹਾਂਜੀ।
ਕੀ ਕਾਰਨ ਲੱਗਦਾ?
ਇਹ ਦੇਖੋ ਹੁਣ ਕਿੱਦਾਂ ਪੈਰਿਸ ਇਹਦਾ ਮੇਰੇ ਹਿਸਾਬ ਨਾਲ ਆਊਟ ਹੋ ਗਿਆ।
ਬੈਲੈਂਸ ਆਊਟ ਹੋ ਗਿਆ।
ਆ ਉਹ ਬਣਦਾ ਸੀ ਨਾ, ਰੋਡ ਬਣਡਿਆ ਵਾ, ਉਸੇ ਟਿੱਪਰ ਵੀ ਖੜੇ ਸੀ ਤੇ ਆਪਣੇ ਤੋਂ ਪਹਿਲਾਂ ਜਾਣ ਕੇ ਹੋਇਆ ਹੋਇਆ ਸੀਗਾ।
ਤੁਸੀਂ ਮੌਕੇ ਤੇ ਨਹੀਂ ਦੇਖਿਆ?
ਨਹੀਂ, ਮੌਕੇ ਤੇ ਨਹੀਂ।
ਡਿੱਗੇ ਹੋਏ ਆ ਕੇ ਚੱਕੇ ਆ?
ਹਾਂ, ਆਣ ਕੇ ਚੱਕਿਆ ਇਹਨਾਂ ਨੂੰ ਜ਼ਰੂਰ। ਅਸੀਂ ਮੌਕੇ ਤੇ ਨਹੀਂ ਅਸੀਂ ਇਦਾਂ।